ਕਦੋਂ ਤੋਂ ਆ ਰਹੇ ਹੋ ਚੁਪਹਿਰਾ ਸਾਹਿਬ ਤੇ?
ਸਾਨੂੰ ਸਾਲ ਡੇਢ ਕੁ ਸਾਲ ਹੋ ਗਿਆ ਆਉਂਦਿਆਂ।
ਅੱਛਾ, ਤੇ ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ?
ਮੈਂ ਕਹਿੰਦੀ ਆ ਘਰ ਕੋਈ ਕੰਮ ਨਹੀਂ ਕਰਦੇ, ਇੱਥੇ ਉੱਠਣ ਨੂੰ ਜੀਅ ਨਹੀਂ ਕਰਦਾ।
ਅੱਛਾ, ਘਰ ਦੇ ਕਹਿੰਦੇ ਨੇ ਵੀ ਉਹ ਘਰ ਤਾਂ ਤੁਸੀਂ ਕੰਮ ਨਹੀਂ ਕਰਦੇ, ਇੱਥੇ ਆ ਕੇ ਸੇਵਾ ਕਰਦੇ ਹੋ।
ਨਹੀਂ ਨਹੀਂ ਨਹੀਂ, ਉਹ ਕਹਿੰਦੇ ਜਿੰਨੀ ਸੇਵਾ ਹੁੰਦੀ ਆ ਕਰੋ।
ਅੱਛਾ,
ਪਹਿਲਾਂ ਥਾਂ ਨਹੀਂ ਸੀ ਮਿਲਦੀ, ਹੁਣ ਮਿਲਦੀ ਆ, ਸ਼ੁਕਰ ਕੀਤਾ ਵੀ ਇਹ 8 ਹਫ਼ਤਾ ਏਡੀ ਦੇਰ ਕਿਉਂ ਆਉਂਦਾ।
ਗਰੀਬ ਨਿਵਾਜ ਆਪੇ ਹੀ ਜਗ੍ਹਾ ਦੇ ਦਿੰਦੇ ਆ।
ਹੋਰ ਕਹਿੰਦੇ ਛੇਤੀ ਛੇਤੀ ਬੁੱਧਵਾਰ ਆਵੇ।
ਕਿੰਨੇ ਕਿੰਨੇ ਸਮੇਂ ਤੋਂ ਵੈਸੇ ਜੁੜੇ ਹੋ?
ਡੇਢ ਕੁ ਸਾਲ ਹੋ ਗਿਆ, ਬੇਟੀ ਤਾਂ 4-5 ਸਾਲ ਹੋ ਗਿਆ ਲੋਕਡਾਊਨ ਤੋਂ ਪਹਿਲਾਂ, ਤੇ ਉਹ ਮੈਨੂੰ ਉਹਦੇ ਨਾਲ ਆਂਦੀ ਸੀਗੀ, ਮੈਂ ਚੱਲ ਮੈਨੂੰ ਵੀ ਲੱਗ ਗਈ ਲੱਗਣ।
ਅੱਛਾ ਅੱਛਾ, ਅੰਦਰੋਂ ਖਿੱਚ ਪੈਂਦੀ ਹੈ ਜਦੋਂ ਚੁਪਹਿਰਾ ਸਾਹਿਬ ਹੁੰਦਾ?
ਬਹੁਤ ਮੈਂ ਕਹਿੰਦੀ ਆ ਬਹੁਤ ਜੋਸ਼ ਆਉਂਦਾ ਵੀ ਛੇਤੀ ਛੇਤੀ ਜਾਈਏ ਆਪਾਂ।
ਅੱਛਾ ਅੱਛਾ, ਤੇ ਇਦਾਂ ਲੱਗਦਾ ਜਿਵੇਂ ਬਾਬਾ ਜੀ ਬਹੁਤ ਪਿਆਰ ਕਰਦੇ ਆ।
ਲੈ ਵੱਧ ਤੋਂ ਵੱਧ ਕਰਦੇ ਤਾਂ ਹੀ ਆਉਂਦੇ ਆ।
ਕੋਈ ਅਜਿਹੀ ਮੁਰਾਦ ਜਿਹੜੀ ਪੂਰੀ ਹੋਈ ਹੋਵੇ?
ਸਾਰੀ ਹੋ ਰਹੀ ਆ ਔਰ ਹੁੰਦੀ ਆ, ਹੋ ਰਹੀ ਆ।
ਕੋਈ ਇੱਕ, ਜਿਵੇਂ ਜਦੋਂ ਦੇ ਜੁੜੇ ਹੋ 1.5 ਸਾਲ ਦੇ, ਕੋਈ ਇੱਕ।
ਇਹ ਆ ਵੀ ਘਰ ਦੇ ਹਾਲਾਤ ਥੋੜੇ ਠੀਕ ਹੋ ਗਏ ਆ ਜੀ, ਤੇ ਬਹੁਤ ਗਰੀਬੀ ਸੀਗੀ।
ਅੱਛਾ, ਪਹਿਲੇ ਨਾਲੋਂ ਠੀਕ ਹੈ ਹੁਣ?
ਹਾਂਜੀ, ਅੱਗੇ ਨਾਲੋਂ ਠੀਕ ਆ। ਬੇਟੀ ਦਾ ਵਿਆਹ ਆ, ਬਸ ਉਹ ਹੋ ਜਾਵੇ।
ਅਰਦਾਸ ਲਾਈ ਬਾਬਾ ਜੀ ਅੱਗੇ?
ਲਾਈ ਆ, ਹਾਂ, ਬਸ ਸ਼ੁਕਰ ਕਰਾਂਗੇ, ਲੱਖ ਸ਼ੁਕਰ ਆ ਮਹਾਰਾਜ ਦਾ। ਹਾਂ,
ਧੀਆਂ ਦੇ ਵਿਆਹ 'ਚ ਤਾਂ ਪਰਮਾਤਮਾ ਆਪ ਖੜਦਾ।
ਦੇਖੋ ਅੱਜ ਜਦੋਂ ਖੜਨਗੇ ਫੇਰ ਹੀ ਜਾਣਾਂਗੇ। ਇਹ ਤਾਂ ਜਿਹੜਾ ਵੀ ਕੋਈ ਲੱਭਦੇ ਆ ਬਸ ਨਾ ਨਾ ਹੀ ਆ, ਆਂਦੇ ਆ, ਹਾਮੀ ਵੀ ਭਰਦੇ ਆ, ਪਰ ਚਲੋ ਹੁਣ ਬਾਬਾ ਜੀ ਤੇ ਸੁੱਟੀਆਂ ਡੋਰਾਂ ਆਈ ਤਾਂ ਹੋਰ ਤਾਂ ਕੋਈ ਆਸਰਾ ਨਹੀਂ ਇਹਨਾਂ ਤੋਂ ਬਗੈਰ। ਉਹਨਾਂ ਨੇ ਆਪੇ ਕਰ ਦੇਣਾ, ਕੋਈ ਟਾਈਮ ਹੁੰਦਾ ਕੋਈ।
ਬਿਲਕੁਲ।
ਬਸ ਬਹੁਤ ਖੁਸ਼ੀ ਆ, ਬਹੁਤ ਅੰਦਰੋਂ ਖੁਸ਼ੀ ਹੁੰਦੀ ਆ। ਘਰ 'ਚ ਕੰਮ 'ਚ ਨਹੀਂ ਹੁੰਦੀ ਜਿੰਨੀ ਇੱਥੇ ਹੁੰਦੀ ਆ। ਘਰ ਤਾਂ ਕਰੀਦਾ ਹੀ ਨਹੀਂ ਕੰਮ। ਹਾਂ, ਬਸ ਇੱਥੇ ਅੱਗੇ ਸਵੇਰ ਦੇ ਕੋਈ ਬਾਥਰੂਮ ਨਹੀਂ, ਕੋਈ ਫਲੱਸ਼, ਕੁਛ ਨਹੀਂ, ਖਾਣ ਪੀਣ ਦੇਖੋ ਬੈਠੇ ਮਨ ਹੀ ਨਹੀਂ ਕਰਦਾ, ਬਸ ਕਦੇ ਮਹਾਇ ਲੈ ਲਓ ਬਸ।
ਅੱਛਾ, ਉੱਠਦਾ ਹੀ ਨਹੀਂ, ਉੱਠਦਾ ਹੀ ਨਹੀਂ। ਗੋਡੇ ਗੋਡੇ ਉਧਰ, ਗੋਡੇ ਠੀਕ ਨੇ ਉਦਾਂ? ਅੱਛਾ, ਇਹ ਤਾਂ ਉੱਠਣ ਨੂੰ ਦਿਲ ਨਹੀਂ ਕਰਦਾ ਕਿ ਜਵਾਰੀ ਚੱਲ ਜਾਣੀ ਆਪਣੀ।
ਕਹਿੰਦੀ ਇੱਥੇ ਲੱਗੇ ਰਹੀਏ ਬਸ, ਫੇਰ ਕਿਤੇ ਲੰਗਰ ਵੀ ਨਾ ਛਕੋ। ਚਲੋ
ਕਦੋਂ ਤੋਂ ਆ ਰਹੇ ਹੋ ਚੁਪਹਿਰਾ ਸਾਹਿਬ ਤੇ?
ਸਾਨੂੰ ਸਾਲ ਡੇਢ ਕੁ ਸਾਲ ਹੋ ਗਏ ਆਉਂਦਿਆਂ।
ਅੱਛਾ, ਤੇ ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ?
ਮੈਂ ਕਹਿੰਦੀ ਆ ਘਰ ਕੋਈ ਕੰਮ ਨਹੀਂ ਕਰਦੇ, ਇੱਥੇ ਉੱਠਣ ਨੂੰ ਜੀਅ ਨਹੀਂ ਕਰਦਾ।
ਅੱਛਾ, ਘਰ ਦੇ ਕਹਿੰਦੇ ਨੇ ਵੀ ਉਹ ਘਰ ਤਾਂ ਤੁਸੀਂ ਕੰਮ ਨਹੀਂ ਕਰਦੇ, ਇੱਥੇ ਆ ਕੇ ਸੇਵਾ ਕਰਦੇ ਹੋ।
ਨਹੀਂ ਨਹੀਂ ਨਹੀਂ, ਉਹ ਕਹਿੰਦੇ ਜਿੰਨੀ ਸੇਵਾ ਹੁੰਦੀ ਆ ਕਰੋ।
ਅੱਛਾ,
ਪਹਿਲਾਂ ਥਾਂ ਨਹੀਂ ਸੀ ਮਿਲਦੀ, ਹੁਣ ਮਿਲਦੀ ਆ, ਸ਼ੁਕਰ ਕੀਤਾ ਵੀ ਇਹ 8 ਹਫ਼ਤਾ ਏਡੀ ਦੇਰ ਕਿਉਂ ਆਉਂਦਾ।
ਗਰੀਬ ਨਿਵਾਜ ਆਪੇ ਹੀ ਜਗ੍ਹਾ ਦੇ ਦਿੰਦੇ ਆ।
ਹੋਰ ਕਹਿੰਦੇ ਛੇਤੀ ਛੇਤੀ ਬੁੱਧਵਾਰ ਆਵੇ।
ਕਿੰਨੇ ਕਿੰਨੇ ਸਮੇਂ ਤੋਂ ਵੈਸੇ ਜੁੜੇ ਹੋ?
ਡੇਢ ਕੁ ਸਾਲ ਹੋ ਗਿਆ, ਬੇਟੀ ਤਾਂ 4-5 ਸਾਲ ਹੋ ਗਿਆ ਲੋਕਡਾਊਨ ਤੋਂ ਪਹਿਲਾਂ, ਤੇ ਉਹ ਮੈਨੂੰ ਉਹਦੇ ਨਾਲ ਆਂਦੀ ਸੀਗੀ, ਮੈਂ ਚੱਲ ਮੈਨੂੰ ਵੀ ਲੱਗ ਗਈ ਲੱਗਣ।
ਅੱਛਾ ਅੱਛਾ, ਅੰਦਰੋਂ ਖਿੱਚ ਪੈਂਦੀ ਹੈ ਜਦੋਂ ਚੁਪਹਿਰਾ ਸਾਹਿਬ ਹੁੰਦਾ?
ਬਹੁਤ ਮੈਂ ਕਹਿੰਦੀ ਆ ਬਹੁਤ ਜੋਸ਼ ਆਉਂਦਾ ਵੀ ਛੇਤੀ ਛੇਤੀ ਜਾਈਏ ਆਪਾਂ।
ਅੱਛਾ ਅੱਛਾ, ਤੇ ਇਦਾਂ ਲੱਗਦਾ ਜਿਵੇਂ ਬਾਬਾ ਜੀ ਬਹੁਤ ਪਿਆਰ ਕਰਦੇ ਆ।
ਲੈ ਵੱਧ ਤੋਂ ਵੱਧ ਕਰਦੇ ਤਾਂ ਹੀ ਆਉਂਦੇ ਆ।
ਕੋਈ ਅਜਿਹੀ ਮੁਰਾਦ ਜਿਹੜੀ ਪੂਰੀ ਹੋਈ ਹੋਵੇ?
ਸਾਰੀ ਹੋ ਰਹੀ ਆ ਔਰ ਹੁੰਦੀ ਆ, ਹੋ ਰਹੀ ਆ।
ਕੋਈ ਇੱਕ, ਜਿਵੇਂ ਜਦੋਂ ਦੇ ਜੁੜੇ ਹੋ 1.5 ਸਾਲ ਦੇ, ਕੋਈ ਇੱਕ।
ਇਹ ਆ ਵੀ ਘਰ ਦੇ ਹਾਲਾਤ ਥੋੜੇ ਠੀਕ ਹੋ ਗਏ ਆ ਜੀ, ਤੇ ਬਹੁਤ ਗਰੀਬੀ ਸੀਗੀ।
ਅੱਛਾ, ਪਹਿਲੇ ਨਾਲੋਂ ਠੀਕ ਹੈ ਹੁਣ?
ਹਾਂਜੀ, ਅੱਗੇ ਨਾਲੋਂ ਠੀਕ ਹੈ। ਬੇਟੀ ਦਾ ਵਿਆਹ ਆ, ਬਸ ਉਹ ਹੋ ਜਾਵੇ।
ਅਰਦਾਸ ਲਾਈ ਬਾਬਾ ਜੀ ਅੱਗੇ?
ਲਾਈ ਆ, ਹਾਂ, ਬਸ ਸ਼ੁਕਰ ਕਰਾਂਗੇ, ਲੱਖ ਸ਼ੁਕਰ ਆ ਮਹਾਰਾਜ ਦਾ। ਹਾਂ,
ਧੀਆਂ ਦੇ ਵਿਆਹ 'ਚ ਤਾਂ ਪਰਮਾਤਮਾ ਆਪ ਖੜਦਾ।
ਦੇਖੋ ਅੱਜ ਜਦੋਂ ਖੜਨਗੇ ਫੇਰ ਹੀ ਜਾਣਾਂਗੇ। ਇਹ ਤਾਂ ਜਿਹੜਾ ਵੀ ਕੋਈ ਲੱਭਦੇ ਆ ਬਸ ਨਾ ਨਾ ਹੀ ਆ, ਆਂਦੇ ਆ, ਹਾਮੀ ਵੀ ਭਰਦੇ ਆ, ਪਰ ਚਲੋ ਹੁਣ ਬਾਬਾ ਜੀ ਤੇ ਸੁੱਟੀਆਂ ਡੋਰਾਂ ਆਈ ਤਾਂ ਹੋਰ ਤਾਂ ਕੋਈ ਆਸਰਾ ਨਹੀਂ ਇਹਨਾਂ ਤੋਂ ਬਗੈਰ। ਉਹਨਾਂ ਨੇ ਆਪੇ ਕਰ ਦੇਣਾ, ਕੋਈ ਟਾਈਮ ਹੁੰਦਾ ਕੋਈ।
ਬਿਲਕੁਲ।
ਬਸ ਬਹੁਤ ਖੁਸ਼ੀ ਆ, ਬਹੁਤ ਅੰਦਰੋਂ ਖੁਸ਼ੀ ਹੁੰਦੀ ਆ। ਘਰ 'ਚ ਕੰਮ 'ਚ ਨਹੀਂ ਇੰਨੀ ਹੁੰਦੀ ਜਿੰਨੀ ਇੱਥੇ ਹੁੰਦੀ ਆ। ਘਰ ਤਾਂ ਕਰੀਦਾ ਹੀ ਨਹੀਂ ਕੰਮ। ਹਾਂ, ਬਸ ਇੱਥੇ ਅੱਗੇ ਸਵੇਰ ਦੇ ਕੋਈ ਬਾਥਰੂਮ ਨਹੀਂ, ਕੋਈ ਫਲੱਸ਼, ਕੁਛ ਨਹੀਂ, ਖਾਣ ਪੀਣ ਦੇਖੋ ਬੈਠੇ ਆ।
ਅੱਛਾ, ਉੱਠਦਾ ਹੀ ਨਹੀਂ, ਉੱਠਦਾ ਹੀ ਨਹੀਂ। ਗੋਡੇ ਗੋਡੇ ਉਧਰ, ਗੋਡੇ ਠੀਕ ਨੇ ਉਦਾਂ?
ਮਨ ਨਹੀਂ ਕਰਦਾ। ਬਸ ਕਦੇ ਮਹਾ ਹਿੱਲ ਲਓ ਬਸ।
ਅੱਛਾ, ਇਹ ਤੋਂ ਉੱਠਣ ਨੂੰ ਦਿਲ ਨਹੀਂ ਕਰਦਾ ਕਿ ਜਵਾਰੀ ਚੱਲ ਜਾਣੀ ਆਪਣੀ।
ਕਹਿੰਦੀ ਇੱਥੇ ਲੱਗੇ ਰਹੀਏ ਬਸ, ਫੇਰ ਕਿਤੇ ਲੰਗਰ ਵੀ ਨਾ ਛਕੋ ਚਲੋ।